ਇੱਕੀ ਤਰੀਕ ਨੂੰ ਇਹਨਾਂ ਨੇ ਜਿਹੜੇ ਚੇਂਜਸ ਲੈ ਕੇ ਆਏ ਹੈਗੇ ਆ ਸਪਾਊਸਲ ਓਪਨ ਵਰਕ ਪਰਮਿਟ ਲਈ ਤੇ ਜਿਹੜੇ ਫੈਮਿਲੀ ਮੈਂਬਰਸ ਹੈਗੇ ਇੰਟਰਨੈਸ਼ਨਲ ਸਟੂਡੈਂਟਸ ਔਰ ਫੋਰਨ ਵਰਕਰਸ ਲਈ, ਉਹ ਲਾਗੂ ਹੋ ਜਾਣੇ ਆ। ਤਾਂ ਕਹਿ ਲਈਏ ਅੱਜ ਦਾ ਦਿਨ ਆਪਣੇ ਕੋਲ ਆਖਰੀ ਹੈਗਾ। ਜੇ ਤੁਸੀਂ ਅੱਜ ਇਸ ਮੋਮੈਂਟ ਨੂੰ ਨਹੀਂ ਅਵੇਲ ਕੀਤਾ, ਫਿਰ ਤੁਸੀਂ ਅੱਗੇ ਆਪਣੇ ਸਪਾਊਸ ਨੂੰ ਤਦੇ ਅਪਲਾਈ ਕਰ ਸਕਦੇ ਹੋ ਉਹਨਾਂ ਲਈ ਜਾਂ ਉਹਨਾਂ ਲਈ ਅਹ, ਉਹਨਾਂ ਨੂੰ ਇੱਥੇ ਬੁਲਾਉਣ ਲਈ ਤਦੇ ਅਪਲਾਈ ਕਰ ਸਕਦੇ ਹੋ ਜੇ ਤੁਸੀਂ ਕੋਈ ਮਾਸਟਰਸ ਦਾ ਪ੍ਰੋਗਰਾਮ ਕਰ ਰਹੇ ਹੋ ਜਿਹੜਾ ਜਿਹਦੀ ਵੈਲਿਡਿਟੀ ਸੋਲਾਂ ਮਹੀਨੇ ਹੈਗੀ ਆ, ਡਾਕਟਰੇਟਸ ਦੀ ਪੜ੍ਹਾਈ ਕਰ ਰਹੇ ਆ, ਕੋਈ ਪ੍ਰੋਫੈਸ਼ਨਲ ਜਾਂ ਐਲੀਜੀਬਲ ਪ੍ਰੋਗਰਾਮ 'ਚ ਪੜ੍ਹ ਰਹੇ ਆ।
ਜੀ।
ਜੇ ਤੁਸੀਂ ਵਰਕ ਪਰਮਿਟ ਤੇ ਹੈਗੇ ਆ ਤਾਂ ਤੁਹਾਡਾ ਜਿਹੜਾ ਕੰਮ ਹੈਗਾ ਉਹ ਟੀਅਰ ਜ਼ੀਰੋ ਜਾਂ ਇੱਕ ਵਿੱਚ ਹੈਗਾ, ਜਿਹਦਾ ਨੌਕ ਕੋਡ ਆਪਾਂ ਕਹਿ ਦਿੰਦੇ ਆ, ਮੈਨੇਜਰਲ ਪੋਜੀਸ਼ਨਸ ਹੈਗੀ, ਤੁਸੀਂ ਕਿਸੇ ਕੰਪਨੀ ਦੇ ਸੀਈਓ ਲੱਗ ਗਿਆ, ਤੁਸੀਂ ਬੈਚਲਰਸ ਕੀਤੀ ਹੋਈ ਹੈ, ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਦੇ ਤੁਸੀਂ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੋ।
ਜੀ।
ਉਹ ਸਾਰੇ ਜੌਬ ਜਿਹੜੀਆਂ ਹੁੰਦੀਆਂ ਉਹ ਟੀਅਰ ਜ਼ੀਰੋ ਔਰ ਇੱਕ ਚ ਆਉਂਦੀਆਂ।
ਜੀ।
ਟੀਅਰ ਟੂ ਔਰ ਟੀਅਰ ਥ੍ਰੀ ਦੀ ਜੌਬਸ ਉਹੀ ਹੈਗੀਆਂ ਜਿਨ੍ਹਾਂ ਦੀ ਇਹਨਾਂ ਨੇ ਲਿਸਟ ਕੱਢਣੀ ਹੈ, ਜਿਹੜੇ ਕਿ ਹੈਲਥ ਸੈਕਟਰ ਹੋਊਗਾ, ਕੰਸਟਰਕਸ਼ਨ ਹੋਊਗਾ, ਐਜੂਕੇਸ਼ਨ ਹੋਊਗਾ, ਸਪੋਰਟਸ ਜਾਂ ਸਾਇੰਸ, ਅਪਲਾਈਡ ਸਾਇੰਸ ਦੇ ਵਿੱਚ ਹੋਊਗਾ।
ਜੀ।
ਪਰ ਅਜੇ ਇਹ ਲਿਸਟ ਵੀ ਇਹਨਾਂ ਨੇ ਕੱਢਣੀ ਹੈ।
ਸੋ ਰੰਜੀਤਾ ਜੀ, ਅੱਜ ਤੁਸੀਂ ਆਪਣਾ ਸਭ ਤੋਂ ਪਹਿਲਾਂ ਤਾਂ ਨੰਬਰ ਬੋਲਿਓ, ਐਡਰੈਸ ਦੱਸ ਦਿਓ, ਕਿਉਂਕਿ ਮੇਰੇ ਖਿਆਲ ਰਾਤ ਦੇ ਬਾਰਾਂ ਕੁ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਅਹ, ਜਿਹੜੇ ਜੋ ਐਲੀਜੀਬਲ ਕੈਂਡੀਡੇਟਸ ਆ ਜਿਹੜੇ ਉਹ ਅਪਲਾਈ ਕਰ ਸਕਦੇ ਵੀ ਕੱਲ ਤੋਂ ਬਾਅਦ ਨਵੀਂ ਲਿਸਟ ਆ ਜਾਣੀ ਹੈ।
ਹਾਂਜੀ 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 ਵੀਰ ਜੀ।
ਜੀ।
ਤੇ ਆਪਣਾ ਫੋਨ ਨੰਬਰ ਹੈਗਾ six four seven seven six seven six five eight six ਤੇ ਸਾਡਾ ਆਫਿਸ ਹੈਗਾ ਕੁਈਨਜ਼ ਐਂਡ ਰਦਰਫੋਰਡ ਤੇ।
ਜੀ।
ਤੇ ਐਨੀ ਟਾਈਮ ਜੇ ਤੁਹਾਡੇ ਕੋਲ ਐਮਰਜੈਂਸੀ ਹੈਗੀ ਆ, ਕਿਉਂਕਿ ਅਸੀਂ ਹੁਣ ਉਹੀ ਪ੍ਰਾਇੋਰਟੀ ਵਾਈਜ਼ ਅਸੀਂ ਆਪਣੇ ਸਾਰੇ ਅਪਾਇੰਟਮੈਂਟਸ ਵੀ ਕੈਨਸਲ ਕਰਕੇ ਅਸੀਂ ਇਨੀ ਫਾਈਲਾਂ ਤੇ ਕੰਮ ਕਰ ਰਹੇ ਹਾਂ, ਕਿਉਂਕਿ ਸਾਨੂੰ ਪਤਾ ਹੈ ਕਿ ਆਪਣੇ ਕੋਲ ਸਿਰਫ ਇੱਕ ਦਿਨ ਰਹਿ ਗਿਆ ਹੁਣ।
ਜੀ। ਜੀ।
ਸੋ ਮੈਂ ਕਿਹਾ ਸਾਰਿਆਂ ਨੂੰ ਇੱਕ ਵਾਰੀ ਯਾਦ
ਹਾਂਜੀ, ਹਾਂ, ਨੰਬਰ ਬੋਲਿਓ ਜਰੂਰ, ਤੁਹਾਡੇ ਨਾਲ ਅਪਾਇੰਟਮੈਂਟ ਬਣਾ ਲੈਣ ਫੈਮਲੀਜ਼ ਜੀ।
six four seven seven six seven six five eight six।
Thank
ਇੱਕੀ ਤਰੀਕ ਨੂੰ ਇਹਨਾਂ ਨੇ ਜਿਹੜੇ ਚੇਂਜਸ ਲੈ ਕੇ ਆਏ ਹੈਗੇ ਆ ਸਪਾਊਸਲ ਓਪਨ ਵਰਕ ਪਰਮਿਟ ਲਈ ਤੇ ਜਿਹੜੇ ਫੈਮਿਲੀ ਮੈਂਬਰਸ ਹੈਗੇ ਇੰਟਰਨੈਸ਼ਨਲ ਸਟੂਡੈਂਟਸ ਔਰ ਫੋਰਨ ਵਰਕਰਸ ਲਈ, ਉਹ ਲਾਗੂ ਹੋ ਜਾਣੇ ਆ। ਤਾਂ ਕਹਿ ਲਈਏ ਅੱਜ ਦਾ ਦਿਨ ਆਪਣੇ ਕੋਲ ਆਖਰੀ ਹੈਗਾ। ਜੇ ਤੁਸੀਂ ਅੱਜ ਇਸ ਮੋਮੈਂਟ ਨੂੰ ਨਹੀਂ ਅਵੇਲ ਕੀਤਾ, ਫਿਰ ਤੁਸੀਂ ਅੱਗੇ ਆਪਣੇ ਸਪਾਊਸ ਨੂੰ ਤਦੇ ਅਪਲਾਈ ਕਰ ਸਕਦੇ ਹੋ ਉਹਨਾਂ ਲਈ ਜਾਂ ਉਹਨਾਂ ਲਈ ਅਹ, ਉਹਨਾਂ ਨੂੰ ਇੱਥੇ ਬੁਲਾਉਣ ਲਈ ਤਦੇ ਅਪਲਾਈ ਕਰ ਸਕਦੇ ਹੋ ਜੇ ਤੁਸੀਂ ਕੋਈ ਮਾਸਟਰਸ ਦਾ ਪ੍ਰੋਗਰਾਮ ਕਰ ਰਹੇ ਹੋ ਜਿਹੜਾ ਜਿਹਦੀ ਵੈਲਿਡਿਟੀ ਸੋਲਾਂ ਮਹੀਨੇ ਹੈਗੀ ਆ, ਡਾਕਟਰੇਟਸ ਦੀ ਪੜ੍ਹਾਈ ਕਰ ਰਹੇ ਆ, ਕੋਈ ਪ੍ਰੋਫੈਸ਼ਨਲ ਜਾਂ ਐਲੀਜੀਬਲ ਪ੍ਰੋਗਰਾਮ 'ਚ ਪੜ੍ਹ ਰਹੇ ਆ।
ਜੀ।
ਜੇ ਤੁਸੀਂ ਵਰਕ ਪਰਮਿਟ ਤੇ ਹੈਗੇ ਆ ਤਾਂ ਤੁਹਾਡਾ ਜਿਹੜਾ ਕੰਮ ਹੈਗਾ ਉਹ ਟੀਅਰ ਜ਼ੀਰੋ ਜਾਂ ਇੱਕ ਵਿੱਚ ਹੈਗਾ, ਜਿਹਦਾ ਨੌਕ ਕੋਡ ਆਪਾਂ ਕਹਿ ਦਿੰਦੇ ਆ, ਮੈਨੇਜਰਲ ਪੋਜੀਸ਼ਨਸ ਹੈਗੀ, ਤੁਸੀਂ ਕਿਸੇ ਕੰਪਨੀ ਦੇ ਸੀਈਓ ਲੱਗ ਗਿਆ, ਤੁਸੀਂ ਬੈਚਲਰਸ ਕੀਤੀ ਹੋਈ ਹੈ, ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਦੇ ਤੁਸੀਂ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੋ।
ਜੀ।
ਉਹ ਸਾਰੇ ਜੌਬਸ ਜਿਹੜੀਆਂ ਹੁੰਦੀਆਂ ਉਹ ਟੀਅਰ ਜ਼ੀਰੋ ਔਰ ਇੱਕ ਚ ਆਉਂਦੀਆਂ।
ਜੀ।
ਟੀਅਰ ਟੂ ਔਰ ਟੀਅਰ ਥ੍ਰੀ ਦੀ ਜੌਬਸ ਉਹੀ ਹੈਗੀਆਂ ਜਿਨ੍ਹਾਂ ਦੀ ਇਹਨਾਂ ਨੇ ਲਿਸਟ ਕੱਢਣੀ ਹੈ, ਜਿਹੜੇ ਕਿ ਹੈਲਥ ਸੈਕਟਰ ਹੋਊਗਾ, ਕੰਸਟਰਕਸ਼ਨ ਹੋਊਗਾ, ਐਜੂਕੇਸ਼ਨ ਹੋਊਗਾ, ਸਪੋਰਟਸ ਜਾਂ ਸਾਇੰਸ, ਅਪਲਾਈਡ ਸਾਇੰਸ ਦੇ ਵਿੱਚ ਹੋਊਗਾ।
ਜੀ।
ਪਰ ਅਜੇ ਇਹ ਲਿਸਟ ਵੀ ਇਹਨਾਂ ਨੇ ਕੱਢਣੀ ਹੈ।
ਸੋ ਰੰਜੀਤਾ ਜੀ, ਅੱਜ ਤੁਸੀਂ ਆਪਣਾ ਸਭ ਤੋਂ ਪਹਿਲਾਂ ਤਾਂ ਨੰਬਰ ਬੋਲਿਓ, ਐਡਰੈਸ ਦੱਸ ਦਿਓ, ਕਿਉਂਕਿ ਮੇਰੇ ਖਿਆਲ ਰਾਤ ਦੇ ਬਾਰਾਂ ਕੁ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਅਹ, ਜਿਹੜੇ ਆ ਜੀ ਉਹ ਐਲੀਜੀਬਲ ਕੈਂਡੀਡੇਟਸ ਆ ਜਿਹੜੇ ਉਹ ਅਪਲਾਈ ਕਰ ਸਕਦੇ, ਵੀ ਕੱਲ ਤੋਂ ਬਾਅਦ ਨਵੀਂ ਲਿਸਟ ਆ ਜਾਣੀ ਹੈ।
ਹਾਂਜੀ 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 ਵੀਰ ਜੀ।
ਜੀ।
ਤੇ ਆਪਣਾ ਫੋਨ ਨੰਬਰ ਹੈਗਾ six four seven seven six seven six five eight six ਤੇ ਸਾਡਾ ਆਫਿਸ ਹੈਗਾ ਕੁਈਨਜ਼ ਐਂਡ ਰਦਰਫੋਰਡ ਤੇ।
ਜੀ।
ਤੇ ਐਨੀ ਟਾਈਮ ਜੇ ਤੁਹਾਡੇ ਕੋਲ ਐਮਰਜੈਂਸੀ ਹੈਗੀ ਆ, ਕਿਉਂਕਿ ਅਸੀਂ ਹੁਣ ਉਹੀ ਪ੍ਰਾਇੋਰਟੀ ਵਾਈਜ਼ ਅਸੀਂ ਆਪਣੇ ਸਾਰੇ ਅਪਾਇੰਟਮੈਂਟਸ ਵੀ ਕੈਨਸਲ ਕਰਕੇ ਅਸੀਂ ਇਨੀ ਫਾਈਲਾਂ ਤੇ ਕੰਮ ਕਰ ਰਹੇ ਹਾਂ, ਕਿਉਂਕਿ ਸਾਨੂੰ ਪਤਾ ਹੈ ਕਿ ਆਪਣੇ ਕੋਲ ਸਿਰਫ ਇੱਕ ਦਿਨ ਰਹਿ ਗਿਆ ਹੁਣ।
ਜੀ ਜੀ।
ਸੋ ਮੈਂ ਕਿਹਾ ਸਾਰਿਆਂ ਨੂੰ ਇੱਕ ਵਾਰੀ ਯਾਦ
ਹਾਂਜੀ ਹਾਂ, ਨੰਬਰ ਬੋਲਿਓ ਜਰੂਰ, ਤੁਹਾਡੇ ਨਾਲ ਅਪਾਇੰਟਮੈਂਟ ਬਣਾ ਲੈਣ ਫੈਮਲੀਜ਼ ਜੀ।
six four seven seven six seven six five eight six.
Thank-
ਇੱਕੀ ਤਰੀਕ ਨੂੰ ਇਹਨਾਂ ਨੇ ਜਿਹੜੇ ਚੇਂਜਸ ਲੈ ਕੇ ਆਏ ਹੈਗੇ ਆ ਸਪਾਊਸਲ ਓਪਨ ਵਰਕ ਪਰਮਿਟ ਲਈ ਤੇ ਜਿਹੜੇ ਫੈਮਿਲੀ ਮੈਂਬਰਸ ਹੈਗੇ ਇੰਟਰਨੈਸ਼ਨਲ ਸਟੂਡੈਂਟਸ ਔਰ ਫੋਰਨ ਵਰਕਰਸ ਲਈ, ਉਹ ਲਾਗੂ ਹੋ ਜਾਣੇ ਆ। ਤਾਂ ਕਹਿ ਲਈਏ ਅੱਜ ਦਾ ਦਿਨ ਆਪਣੇ ਕੋਲ ਆਖਰੀ ਹੈਗਾ। ਜੇ ਤੁਸੀਂ ਅੱਜ ਇਸ ਮੋਮੈਂਟ ਨੂੰ ਨਹੀਂ ਅਵੇਲ ਕੀਤਾ, ਫਿਰ ਤੁਸੀਂ ਅੱਗੇ ਆਪਣੇ ਸਪਾਊਸ ਨੂੰ ਤਦੇ ਅਪਲਾਈ ਕਰ ਸਕਦੇ ਹੋ ਉਹਨਾਂ ਲਈ ਜਾਂ ਉਹਨਾਂ ਲਈ ਅਹ, ਉਹਨਾਂ ਨੂੰ ਇੱਥੇ ਬੁਲਾਉਣ ਲਈ ਤਦੇ ਅਪਲਾਈ ਕਰ ਸਕਦੇ ਹੋ ਜੇ ਤੁਸੀਂ ਕੋਈ ਮਾਸਟਰਸ ਦਾ ਪ੍ਰੋਗਰਾਮ ਕਰ ਰਹੇ ਹੋ ਜਿਹੜਾ ਜਿਹਦੀ ਵੈਲਿਡਿਟੀ ਸੋਲਾਂ ਮਹੀਨੇ ਹੈਗੀ ਆ, ਡਾਕਟਰੇਟਸ ਦੀ ਪੜ੍ਹਾਈ ਕਰ ਰਹੇ ਆ, ਕੋਈ ਪ੍ਰੋਫੈਸ਼ਨਲ ਜਾਂ ਐਲੀਜੀਬਲ ਪ੍ਰੋਗਰਾਮ 'ਚ ਪੜ੍ਹ ਰਹੇ ਆ।
ਜੀ।
ਜੇ ਤੁਸੀਂ ਵਰਕ ਪਰਮਿਟ ਤੇ ਹੈਗੇ ਆ ਤਾਂ ਤੁਹਾਡਾ ਜਿਹੜਾ ਕੰਮ ਹੈਗਾ ਉਹ ਟੀਅਰ ਜ਼ੀਰੋ ਜਾਂ ਵਨ ਵਿੱਚ ਹੈਗਾ, ਜਿਹਦਾ ਨੌਕ ਕੋਡ ਆਪਾਂ ਕਹਿ ਦਿੰਦੇ ਆ, ਮੈਨੇਜਰਲ ਪੋਜੀਸ਼ਨਸ ਹੈਗੀ, ਤੁਸੀਂ ਕਿਸੇ ਕੰਪਨੀ ਦੇ ਸੀਈਓ ਲੱਗ ਗਿਆ, ਤੁਸੀਂ ਬੈਚਲਰਸ ਕੀਤੀ ਹੋਈ ਹੈ, ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਦੇ ਤੁਸੀਂ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੋ।
ਜੀ।
ਉਹ ਸਾਰੇ ਜੌਬਸ ਜਿਹੜੀਆਂ ਹੁੰਦੀਆਂ ਉਹ ਟੀਅਰ ਜ਼ੀਰੋ ਔਰ ਵਨ ਚ ਆਉਂਦੀਆਂ।
ਜੀ।
ਟੀਅਰ ਟੂ ਔਰ ਟੀਅਰ ਥ੍ਰੀ ਦੀ ਜੌਬਸ ਉਹੀ ਹੈਗੀਆਂ ਜਿਨ੍ਹਾਂ ਦੀ ਇਹਨਾਂ ਨੇ ਲਿਸਟ ਕੱਢਣੀ ਹੈ, ਜਿਹੜੇ ਕਿ ਹੈਲਥ ਸੈਕਟਰ ਹੋਊਗਾ, ਕੰਸਟਰਕਸ਼ਨ ਹੋਊਗਾ, ਐਜੂਕੇਸ਼ਨ ਹੋਊਗਾ, ਸਪੋਰਟਸ ਜਾਂ ਸਾਇੰਸ, ਅਪਲਾਈਡ ਸਾਇੰਸ ਦੇ ਵਿੱਚ ਹੋਊਗਾ।
ਜੀ।
ਪਰ ਅਜੇ ਇਹ ਲਿਸਟ ਵੀ ਇਹਨਾਂ ਨੇ ਕੱਢਣੀ ਹੈ।
ਸੋ ਰੰਜੀਤਾ ਜੀ, ਅੱਜ ਤੁਸੀਂ ਆਪਣਾ ਸਭ ਤੋਂ ਪਹਿਲਾਂ ਤਾਂ ਨੰਬਰ ਬੋਲਿਓ, ਐਡਰੈਸ ਦੱਸ ਦਿਓ, ਕਿਉਂਕਿ ਮੇਰੇ ਖਿਆਲ ਰਾਤ ਦੇ ਬਾਰਾਂ ਕੁ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਅਹ, ਜਿਹੜੇ ਆ ਜੀ ਉਹ ਐਲੀਜੀਬਲ ਕੈਂਡੀਡੇਟਸ ਆ ਜਿਹੜੇ ਉਹ ਅਪਲਾਈ ਕਰ ਸਕਦੇ, ਵੀ ਕੱਲ ਤੋਂ ਬਾਅਦ ਨਵੀਂ ਲਿਸਟ ਆ ਜਾਣੀ ਹੈ।
ਹਾਂਜੀ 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 ਵੀਰ ਜੀ।
ਜੀ।
ਤੇ ਆਪਣਾ ਫੋਨ ਨੰਬਰ ਹੈਗਾ six four seven seven six seven six five eight six ਤੇ ਸਾਡਾ ਆਫਿਸ ਹੈਗਾ ਕੁਈਨਜ਼ ਐਂਡ ਰਦਰਫੋਰਡ ਤੇ।
ਜੀ।
ਤੇ ਐਨੀ ਟਾਈਮ ਜੇ ਤੁਹਾਡੇ ਕੋਲ ਐਮਰਜੈਂਸੀ ਹੈਗੀ ਆ, ਕਿਉਂਕਿ ਅਸੀਂ ਹੁਣ ਉਹੀ ਪ੍ਰਾਇੋਰਟੀ ਵਾਈਜ਼ ਅਸੀਂ ਆਪਣੇ ਸਾਰੇ ਅਪਾਇੰਟਮੈਂਟਸ ਵੀ ਕੈਨਸਲ ਕਰਕੇ ਅਸੀਂ ਇਨੀ ਫਾਈਲਾਂ ਤੇ ਕੰਮ ਕਰ ਰਹੇ ਹਾਂ, ਕਿਉਂਕਿ ਸਾਨੂੰ ਪਤਾ ਹੈ ਕਿ ਆਪਣੇ ਕੋਲ ਸਿਰਫ ਇੱਕ ਦਿਨ ਰਹਿ ਗਿਆ ਹੁਣ।
ਜੀ। ਜੀ।
ਸੋ ਮੈਂ ਕਿਹਾ ਸਾਰਿਆਂ ਨੂੰ ਇੱਕ ਵਾਰੀ ਯਾਦ
ਹਾਂਜੀ ਹਾਂ, ਨੰਬਰ ਬੋਲਿਓ ਜਰੂਰ, ਤੁਹਾਡੇ ਨਾਲ ਅਪਾਇੰਟਮੈਂਟ ਬਣਾ ਲੈਣ ਫੈਮਲੀਜ਼ ਜੀ।
six four seven seven six seven six five eight six.
Thank.